ਨਗਰ ਨਿਗਮ ਵੱਲੋਂ ਵੱਡੀ ਕਾਰਵਾਈ ਕਰਦੇ ਹੋਏ ਦੁਕਾਨਾਂ ਤੇ ਨੋਟਿਸ ਚਿਪਕਾਏ ਗਏ ਸਨ ਜਿਸ ਨੂੰ ਲੈ ਕੇ ਵਿਧਾਇਕ ਗੁਰਪ੍ਰੀਤ ਸਿੰਘ ਗੋਗੀ ਨੇ ਅਦਿਕਾ ਨਹੀਂ ਨੂੰ ਲੰਮੇ ਹੱਥੀ ਲਿਆ ਤੇ ਕਿਹਾ ਕਿ ਅਫਸਰ ਸ਼ਾਹੀ ਹਾਵੀ ਹੋਈ ਪਈ ਹੈ ਤੇ ਇਲਾਕੇ ਵਿੱਚ ਸ਼ੈ ਤੇ ਬਣ ਰਹੀਆਂ ਨੇ ਇਲੈਗਲ ਬਿੜੀਗਾ ਇਸ ਮੌਕੇ ਨਗਰ ਨਿਗਮ ਵੱਲੋਂ ਸਾਢੇ ਦੇ ਕਰੀਬ ਕ੍ਰਿਸ਼ਨਾ ਮੰਦਿਰ ਤੋਂ ਸ਼ਮੀ ਤੌਂਕ ਤੱਕ ਬਣੇ ਰੋੜ ਦੀਆਂ ਦੁਕਾਨਾਂ ਤੇ ਨੋਟਿਸ ਚਿਪਕਾਏ ਗਏ ਸਨ ਜਿਸ ਤੋਂ ਬਾਅਦ ਦੁਕਾਨਾਂ ਨੂੰ ਸੀਲ ਕੀਤਾ ਗਿਆ ਸੀ ਤੇ ਦੁਕਾਨਦਾਰਾਂ ਨੇ ਇਸ ਦੇ ਖਿਲਾਫ ਧਰਨਾ ਲਗਾ ਦਿੱਤਾ ਸੀ ਵਧਾਇ ਗੁਰਪ੍ਰੀਤ ਸਿੰਘ ਹੋਗੀ ਨੇ ਕਹੇ ਕਿ 60 ਤੋਂ ਕਰੀਬ ਦੁਕਾਨਾਂ ਤੇ ਨਗਰ ਨਿਗਮ ਵੱਲੋਂ ਸਵੇਰ ਸਮੇਂ ਕਾਰਵਾਈ ਕੀਤੀ ਗਈ ਹੈ ਜੋ ਅਤਿ ਨਿੰਦਨਯੋਗ ਹੈ ਦੇਖੋ ਰੋਡ ਜਾਮ ਕੀਤਾ ਤੇ ਰੋਡ ਤਾਂ ਹੁਣੇ ਖੁੱਲ ਜਾਣਾ ਜਿਹੜਾ ਬੰਦਾ ਸਫਰਰ ਹੁੰਦਾ ਰੋਡ ਤੇ ਹੀ ਆਊਗਾ ਯਾਰ ਠੀਕ ਆ ਜਿਹੜੇ ਦਾ ਕਾਰੋਬਾਰ ਬੰਦ ਕਰ ਦਾਂਗੇ 25 ਸਾਲ ਪੁਰਾਣਾ ਚੱਲਦਾ ਤੇ ਜੇ ਆਪਾਂ ਉਹਨੂੰ ਕਹੀਏ ਤੂੰ ਹੁਣ ਕੁੱਟ ਵੀ ਖੜਾ ਤੇ ਰੋਈ ਵੀ ਨਾ ਉਹ ਕੰਮ ਤਾਂ ਹੋਣਾ ਨਹੀਂ ਇਸ ਸਾਡੀ ਸਰਕਾਰ ਦੇ ਵਿੱਚ ਜੋ ਇਹ ੱਟਕਾ ਹੋਇਆ ਨਗਰ ਨਿਗਮ ਵੱਲੋਂ ਤੇ ਫੌਰੀ ਤੌਰ ਤੇ ਆਰਡਰ ਰਿਵਰਸ ਕਰਾਵਾਂਗੇ ਰਿਵਰਸ ਕਰਾ ਕੇ ਤੇ ਅਸੀਂ ਇਹ ਜਿਹੜੇ ਹੈਗੇ ਆ ਇਹਨਾਂ ਦੇ ਆ ਸੀਲਾ ਜਿਹੜੀਆਂ ਉਹਨੇ ਖਲਵਾ ਕੇ ਫਿਰ ਮੈਂ ਇਥੋਂ ਜਾਊਗਾ ਮੈਂ ਐਮਐਲ ਸਾਹਿਬ ਇਹ ਜਿਹੜਾ ਵਿਦਾਊਟ ਐਨੀ ਨੋਟ ਜਿਹੜੀ ਇਹ ਕਾਰਵਾਈ ਨਿਗਰਾਨ ਦੇ ਵੱਲੋਂ ਕੀਤੀ ਗਈ ਹੈ ਹਾਂ ਹਾਂ ਦੇਖੋ ਇਹ ਚੀਜ਼ ਮੈਂ ਬਿਲਕੁਲ ਇਸ ਚੀਜ਼ ਤੇ ਸਹਿਮਤ ਹਾਂ ਤੁਹਾਡੇ ਨਾਲ ਕਿਉਂਕਿ ਜਦੋਂ ਕੋਈ ਵੀ ਇਹ ਸੀਲ ਦੀ ਪ੍ਰਕਿਰਿਆ ਹੁੰਦੀ ਹੈ ਤਿੰਨ ਨੋਟਿਸ ਜੜੇ ਪੈਂਦੇ ਹੁੰਦੇ ਨੇ ਸਪਸ਼ਟੀਕਰਨ ਮੰਗਿਆ ਜਾਂਦਾ ਹੁੰਦਾ ਉਸ ਤੋਂ ਬਾਅਦ ਜੇ ਸੈਟੀਸਫਾਈਡ ਨਾ ਹੋਵੇ ਕਾਰਪੋਰੇਸ਼ਨ ਨਗਰ ਨਿਗਮ ਫਿਰ ਇਹ ਜਾ ਕੇ ਕੀ ਕਹਿੰਦੇ ਸੀਲ ਲੱਗਦੀ ਹੈਗੀਆ ਜੇ ਬਿਨਾਂ ਨੋਟਿਸ ਦਿੱਤੇ ਸੀਲ ਲਾਈਏ ਵੈਸੇ ਇਲੀਗਲ ਐਸੀ ਲਏ ਤੇ ਲਾ ਨਹੀਂ ਸਕਦੇ ਠੀਕ ਹੈ ਤੇ ਬਾਕੀ ਮੈਂ ਤਾਂ ਇੱਕੋ ਗੱਲ ਕਹਿੰਦਾ ਵੀ ਜੇ ਤਾਂ ਮੇਰੇ ਟਰਮ ਦੇ ਵਿੱਚ ਕੁਝ ਕਿਸੇ ਬਿਲਡਿੰਗ ਨੂੰ ਮੈਂ ਇਲੀਗਲ ਬਣਵਾ ਰਿਹਾ ਮੇਰੀ ਸ਼ਾਇਤ ਹੈ ਸੁਪੋਜ਼ ਆਹੀ ਬਿਲਡਿੰਗ ਆ ਮੈਨੂੰ ਨਹੀਂ ਪਤਾ ਕਿਹਦੀ ਬਣਦੀ ਆ ਕਰ ਮੈਂ ਕੋਲ ਖੜ ਕੇ ਕਰਵਾਣਾ ਨਹੀਂ ਹੋ ਰਹੀ ਕਾਰਵਾਈ ਜੁੱਧਾਂ ਦੇ ਨਹੀਂ ਨਹੀਂ ਮੈਂ ਤਾਂ ਕਹਿੰਦਾ ਕਰ ਦਿਓ ਮੈਂ ਤੁਹਾਡੇ ਮਾਧਿਅਮ ਤੇ ਨਹੀਂ ਖੁੱਲ ਕੇ ਕਹਿਣਾ ਆ ਜਿੰਨੀਆਂ ਇੱਥੇ ਬਿਲਡਿੰਗਾਂ ਦੇ ਲੈਂਟਰ ਪਾ ਰਹੇ ਆ તાਜੇ ਜੇ ਇਲੀਗਲ ਬੰਦੀਆਂ ਨੇ ਇਹ ਕਿਦੀ ਸ਼ਹਿਰ ਦੇ ਬੰਦੀਆਂ ਨੇ ਕੀ ਲੱਗਦਾ ਅਧਿਕਾਰੀ ਮਿਕਸ ਨੇ ਬਿਲਕੁਲ ਹੋਣਗੇ ਤਾਂ ਹੀ ਬੰਦੀਆਂ ਨੇ ਇਹ 1 20 ਸਾਲ ਪੁਰਾਣੀ ਦੁਕਾਨਾਂ ਖੜੀਆਂ ਨੇ ਜਿਹੜੇ ਕਾਰੋਬਾਰ ਕਰਦੇ ਨੇ ਉਹਨਾਂ ਦੀ ਆਪਾਂ ਕਾਰੋਬਾਰ ਬੰਦ ਕਰਦੇ ਆ ਠੀਕ ਹੈ ਤੇ ਜੇ ਕੋਈ ਬੰਦੀਆਂ ਨੇ ਤੁਸੀਂ ਉਹਨਾਂ ਤੋਂ ਪਹਿਲਾਂ ਦੇਖੋ ਨਾ ਉਹ ਇਹ ਜਿਹਨਾਂ ਨੇ ਬਣਾਈਆਂ ਆ ਬਿਲਡਿੰਗ ਬਣ ਰਹੀ ਆ ਮੇਰੀ ਅੱਖਾਂ ਦੇ ਸਾਹਮਣੇ ਮੈਨੂੰ ਨਹੀਂ ਪਤਾ ਕੀ ਦੀਆਂ ਕੀ ਦੀ ਨਹੀਂ ਆ ਦੂਜੀ ਕਿ ਬਿਲਡਿੰਗ ਹੋਰ ਪਿੱਛੇ ਇੱਕ ਬੰਦ ਪਈ ਆ ਉਹ ਉਹ ਮੈਨੂੰ ਨਹੀਂ ਪਤਾ ਕੀ ਦੀ ਆ ਸਰ ਤੁਹਾਡੇ ਸਰੇ 7 ਵਜੇ ਆ ਕੇ ਯਾਰ ਮੈਂ ਕਹਿੰਦਾ ਜੇ ਮੇਰੇ ਹਲਕੇ ਚ ਕੋਈ ਮੇਰੀ ਸ਼ਹਿ ਤੇ ਕੋਈ ਕਹਿੰਦੇ ਗੋਗੀ ਨੇ ਬਣਵਾਈ ਆ ਇਲੈਗਲ ਬਿਲਡਿੰਗ ਤਾਂ ਮੈਂ ਕੋਲ ਖੜ ਕੇ ਬਲਡੋਜ਼ਰ ਫੜਾਂਗਾ ਯਾਰ ਸਰ ਸਰੇ 7 ਵਜੇ ਆ ਕੇ ਲਗਾਈ ਨਹੀਂ ਬੱਚੇ ਸਾਹਿਬ ਕੀ ਲੱਗਦਾ ਤੁਹਾਡੀ ਸਰਕਾਰ ਆ ਪਰ ਸਵਾਲ ਆਦੇ ਅਧਿਕਾਰੀ ਹੈ ਵੀ ਇਹ ਦੇਖੋ ਇਹ ਥੋੜੇ ਜੇ ਅਧਿਕਾਰੀ ਜਿਹੜੇ ਮਚਲੇ ਹੋਏ ਹੋਏ ਨੇ ਇਹਨਾਂ ਨੂੰ ਸਿੱਧੇ ਕਰਨਾ ਪੈਣਾ ਮੈਨੂੰ ਸਿੱਧਾ ਕਰਨਾ ਆਉਂਦਾ ਮੈਂ ਪਰਵਾਹੀ ਕਰਦਾ ਕਿਸੇ ਦੀ ਠੀਕ ਹੈ ਨਾ ਅਸੀਂ ਲੋਕਾਂ ਨੇ ਚੁਣਿਆ ਸਾਨੂੰ ਅਸੀਂ ਲੋਕਾਂ ਪੰਜਾਬ ਸਰਕਾਰ ਜਿੰਦਾਬਾਦ ਲੋਕਾਂ ਦੀ ਸਰਕਾਰ ਹੈ ਲੋਕਾਂ ਦੀ ਸੁਣੀ ਹੋਈ ਸਰਕਾਰ ਹੈ ਲੋਕਾਂ ਦੇ ਭਲੇ ਲਈ ਅਸੀਂ ਖੜੇ ਹਾਂ ਉਹਨੇ ਠੀਕ ਹੈ ਜੇ ਕੋਈ ਵੀ ਇਹਦੇ ਚ ਅਫਸਰ ਜਾਂ ਅਧਿਕਾਰੀ ਜਾਂ ਕੋਈ ਮੁਲਾਜ਼ਮ ਜਾਂ ਕੋਈ ਹੋਰ ਵੀ ਇੱਥੇ ਪੋਲਿਟੀਕਲ ਰੋਟੀਆਂ ਸੇਕਣੀਆਂ ਚਾਹੂਗਾ ਨਾ ਉਹ ਅਸੀਂ ਇੱਥੇ ਸੇਕਣ ਨਹੀਂ ਜਣੀਆਂ ਕਿਸੇ ਨੂੰ ਇਹ ਲੋਕਾਂ ਦੇ ਰੋਜੀ ਰੋਟੀ ਦਾ ਸਵਾਲ ਹੈ ਲੋਕਾਂ ਦੇ ਪੇਟ ਦਾ ਸਵਾਲ ਹੈਗਾ ਦੇ ਲੋਕਾਂ ਦੇ ਚੁੱਲ੍ਹੇ ਮਗਣੇ ਚਾਹੀਦੇ ਤਾਂ ਹੀ ਮਗਣਗੇ ਜੇ ਸਾਰੇ ਕਾਰੋਬਾਰ ਚੱਲਣਗੇ ਹਣ ਸੀਲਾ ਖਲਾਉਂਗੇ ਜੀ ਬਿਲਕੁਲ ਖਲਾਕੇ ਜਾਊਂਗਾ ਯਾਰ ਹਰ ਹਾਲਚ ਖਲਾਕੇ ਜਾਊਂਗਾ ਸਾਰੀਆਂ ਥੀਲੇ ਉਹਨੀਆਂ ਜਿਹੜੇ ਨਵੇਂ ਬਣਦੇ ਦੇਖੋ ਨੋ ਪਿਕਨ ਚੂਸ ਪੋਲਿਸੀ ਨਹੀਂ ਨਹੀਂ ਨੋ ਪਿਕਨ ਚੂਸ ਸੁਣ ਲਓ ਜੀ ਜੀ ਜਿਹੜੀ ਕੋਈ ਬਿਲਡਿੰਗ ਨਵੀਂ ਬਣਦੀ ਆ ਇਸ ਟਾਈਮ ਬਣ ਰਹੀ ਆ ਮੈਂ ਉਹਦੇ ਲਈ ਬਿਲਕੁਲ ਹਾਮੀ ਨਹੀਂ ਭਰੂੰਗਾ ਜਦ ਤੱਕ ਉਹ ਆਪਣਾ ਸਪਸ਼ਟਿਕਰਨ ਨਹੀਂ ਹੁੰਦਾ ਉਹਨਾਂ ਦਾ ਕਿ ਵੀ ਉਹ ਕਿ ਦੀ ਸ਼ੈਤੇ ਬਣ ਰਹੀ ਆ ਕੌਣ ਬਣਾ ਰਿਹਾ ਉਹ ਬੰਦੇ ਨੰਗੇ ਹੋਣੇ ਚਾਹੀਦੇ ਆ ਬਾਕੀ ਜਗ੍ਹਾ ਐਮਐਲਏ ਸਾਹਿਬ ਤੁਸੀਂ ਸੀਐਮ ਸਾਹਿਬ ਨੂਰ ਦਾ ਲੋਕਲ ਬਾਡੀ ਮੰਤਰੀ ਨੂੰ ਇਸ ਬਾਬਤ ਸ਼ਿਕਾਇਤ ਕਰੋਗੇ ਬਿਲਕੁਲ ਸੀਐਮ ਸਾਹਿਬ ਨੂੰ ਤਾਂ ਵੈਸੇ ਲੱਗ ਚੁੱਕ ਸੀਐਮ ਸਾਹਿਬ ਨੂੰ ਮੈਸੇਜ ਲੱਗ ਚੁੱਕਿਆ ਉਹਨਾਂ ਨਾਲ ਉਹਨਾਂ ਦੇ ਪ੍ਰਿੰਸੀਪਲ ਸੈਕਟਰੀ ਸਾਹਿਬ ਨਾਲ ਗੱਲ ਹੋਈ ਹੈ ਜੈਨ ਸਾਹਿਬ ਨਾਲ ਠੀਕ ਹੈ ਕਮਿਸ਼ਨਰ ਸਾਹਿਬ ਨਾਲ ਉਹਨਾਂ ਨੇ ਗੱਲ ਕਰ ਲਈ ਆ ਉਹਨੇ ਮੈਨੂੰ ਕਾਲ ਬੈਕ ਆ ਜਾਂਦੀ ਹੈਗੀ ਆ ਮੈਂ ਅੱਧਾ ਘੰਟਾ ਵੇਟ ਕਰਨੀ ਆ ਜੇ ਕੋਈ ਅਧਿਕਾਰੀ ਆਊਗਾ ਖੋਲਣ ਤਾ ਠੀਕ ਆਂ ਨਹੀਂ ਤਾਂ ਮੈਂ ਅਸੀਂ ਨਾ ਖੋਲ ਕੇ ਜਾਊਂਗਾ ਉਹਨਾਂ ਦੁਕਾਨਾਂ ਦੀਆਂ ਜਿਹੜੀਆਂ 20 25 ਸਾਲ 15 ਸਾਲ ਪੁਰਾਣੀਆਂ ਨੇ 10 ਸਾਲ ਪੁਰਾਣੀਆਂ ਨੇ ਜਾਂ 5 ਸਾਲ ਪੁਰਾਣੀਆਂ ਨੇ ਜਾਂ ਜੇ ਤੁਸੀਂ ਨਵੀਆਂ ਨੇ ਜਿਹੜੀ ਮੇਰੀ ਟਿਨੌਰ ਚਾ ਉਹ ਮੈਂ ਸੀਲ ਬਿਲਕੁਲ ਨਹੀਂ ਖੋਲੂਗਾ ਅਧਿਕਾਰੀਆਂ ਖਿਲਾਫ ਵੀ ਮੋਰਚਾ ਖੋਲੂਗਾ ਬਿਲਕੁਲ ਖੋਲੂਗਾ ਕਿਉਂ ਨਹੀਂ ਖੋਲੂਗਾ ਯਾਰ ਇਹ ਕੋਈ ਗੱਲ ਥੋੜੀ ਬਣਦੀ ਐ ਤੁਸੀਂ ਸਾਨੂੰ ਵੀ ਡਿਸਟਰਬ ਕਰਦੇ ਲੋਕਾਂ ਨੂੰ ਡਿਸਟਰਬ ਕਰਵਾਪ ਆਪਣੇ ਲੈ ਕੇ ਤੁਰਦੇ ਲੱਗਦੇ ਨੇ ਇਹ ਬੰਦੇ ਕੱਪ ਪਾਜੀ ਮੈਂ ਤਾਂ ਕਿ ਸਾਰ ਬਾਅਦ ਤੇ ਜਿਹੜਾ ਵਾ ਕਾਰਵਾਈ ਜਿਹੜੀ ਹੈ ਦੇਖੋ ਗੱਲ ਇਹ ਆ ਵੀ ਮੈਂ ਕਿਸੇ ਨਾਲ ਨਜਾਇਜ਼ਤਾ ਹੋ ਇਦੇ ਵਿੱਚ ਕੋਈ ਨਜਾਇਜ਼ ਬੰਦਾ ਹੋਊਗਾ ਤਾਂ ਮੈਂ ਨਹੀਂ ਹੋਂ ਨਾ ਖੜੂਗਾ ਮੈਂ ਧਰਨਾ ਖੋਲ ਦਿੱਤਾਗੇ ਧਰਨਾ ਤਾਂ ਮੈਂ ਨਾ ਤਾਂ ਧਰਨਾ ਨਹੀਂ ਨਹੀਂ ਉਹ ਤਾਂ ਹੁਣ ਉਹ ਤਾਂ ਯਾਰ ਮੇਰੀ ਗੱਲ ਸੁਣ ਜਾਂ ਮੈਂ ਆ ਗਿਆ ਤਾਂ ਫਿਰ ਧਰਨੇ ਦਾ ਸਵਾਲ ਹੀ ਨਹੀਂ ਬੱਜ ਜਾ ਮੈਂ ਦੁਕਾਨਾਂ ਹੀ ਖੁਲਾ ਰਿਆ ਇਹਨਾਂ ਦੀਆਂ ਨਹੀਂ ਖੁਲਾਉਂਗਾ ਫਿਰ ਧਰਨਾ ਲਾ ਦੇਣ ਯਾਰ ਜੀ 60 ਦੁਕਾਨਾਂ ਨੇ ਜੀ ਕਿਹੜੀ ਜਗ੍ਹਾ ਤੇ ਆ ਇਹ ਮੋਲਟਨ ਐਕਸਟੈਂਸ਼ਨ ਵਾਰਡ ਨੰਬਰ 53 ਜੀ ਜੀ ਕਸ਼ਮੀਰ ਚੌਂਕ ਤੋਂ ਕ੍ਰਿਸ਼ਨਾ ਮੰਦਰ ਵੱਲ ਜਾਂਦੇ ਆ ਤੇ ਉਹ ਦੋਨੋਂ ਸਾਈਡ ਦੀਆਂ ਦੁਕਾਨਾਂ ਨੇ ਸੀਲ ਕੀਤੀਆਂ ਕਾਰਪੋਰੇਸ਼ਨ ਨੇ ਸਵੇਰੇ ਤਕਰੀਬਨ 7 ਵਜੇ ਪ੍ਰੋਸੈਸ ਸ਼ੁਰੂ ਕਰਤਾ ਵਿਦਾਊਟ ਇ ਕੋਈ ਨੋਟਿਸ ਨਹੀਂ ਸਰਵ ਕੀਤਾ ਗਿਆ ਤੇ ਦੁਕਾਨਾਂ ਸੀਲ ਕੀਤੀਆਂ ਗਈਆਂ ਜਿਵੇਂ ਮੈਨੂੰ ਇਲਾਕਾ ਵਾਲਿਆਂ ਨੇ ਬੁਲਾਇਆ ਵੀ ਇਹ ਕੰਮ ਹੋ ਗਿਆ ਮੈਂ ਤੁਰੰਤ ਐਮਐਲਏ ਸਾਹਿਬ ਕੋਲ ਲੱਗ ਗਿਆ ਉਹਨਾਂ ਨੂੰ ਉਹਨਾਂ ਨੇ ਸੀਐਮ ਹਾਊਸ ਤੱਕ ਗੱਲ ਕੀਤੀ ਤੇ ਮੇਕ ਸ਼ੋਰ ਕੀਤਾ ਸੀਗਾ ਵੀ 1 ਵਜੇ ਤੱਕ ਵੇਟ ਕਰ ਲਓ ਨਹੀਂ ਹੁੰਦਾ ਤਾਂ ਮੈਂ ਆਪ ਆਕੇ ਜੋ ਇਹਦਾ ਬੰਦਾ ਮੈਂ ਖੋਲ ਕੇ ਜਾਊਂਗਾ ਤੁਹਾਡੀ ਦੁਕਾਨਾਂ ਬੰਦ ਨਹੀਂ ਰਹਿਣ ਦਿੰਦਾ 1 ਵਜੇ ਪੂਰਾ ਮੇਰੇ ਸਾਹਿਬ ਆ ਗਏ ਹੁਣ ਇਹਨਾਂ ਦੇ ਪ੍ਰਿੰਸੀਪਲ ਸੈਕਟਰੀ ਸਾਹਿਬ ਨਾਲ ਗੱਲ ਕੀਤੀ ਸਾਡੇ ਸਾਹਮਣੇ ਸਾਰਿਆਂ ਦੇ ਉਹਨਾਂ ਨੇ ਕਮਿਸ਼ਨਰ ਕਾਰਪੋਰੇਸ਼ਨ ਨੂੰ ਆਰਡਰ ਕਰ ਦਿੱਤੇ ਨੇ ਵੀ ਰਿਵੋਕ ਕਰੋ ਸਾਰੇ ਜਿਹੜੀ ਸੀਲ ਕੀਤੀ ਹੈ ਦੁਬਾਰ ਤੋ ਕੀ ਇਹ ਕੋਈ ਤਰੀਕਾ ਨਹੀਂ ਕਿਸੇ ਦੀ ਰੋਜ਼ ਰੋਟੀ ਖਰਾਬ ਕਰਨੀ ਵਿਦਆਊਟ ਇਵਨ ਉਹਦਾ ਪੱਕ ਜਾਣੇ ਨੋਟਿਸ ਵੀ ਸਰਵ ਨਹੀਂ ਕੀਤਾ ਗਿਆ ਸੈਟੀਸਫਾਈ ਹੋ ਗਏ ਹੁਣ ਹਾਂਜੀ ਹੁਣ ਲੋਕ ਸੈਟੀਸਫਾਈ ਨਹੀਂ ਐਸੇ ਪਹਿਲੀ ਕਹਿੰਦੇ ਅੱਧਾ ਘੰਟਾ ਡਿੱਕਣਾ ਨਹੀਂ ਅਸੀਲਾ ਮੈਂ ਤੋੜ ਕੇ ਜਾਵਾਂਗਾ ਬਿਲਕੁਲ ਕਰਾਂਗੇ ਜੀ ਇਹੀ ਲੋਕਾਂ ਦੀ ਚੁਣੀ ਸਰਕਾਰਾਂ ਲੋਕਾਂ ਲਈ ਕੰਮ ਕਰੂਗੀ ਤੱਕਾ ਨਹੀਂ ਹੋਣੇ ਕਿਸੇ ਦੀ ਰੋਈ ਰੋਟੀ ਨੂੰ ਐਦਾਂ ਜੇ ਕੋਈ ਅਧਿਕਾਰੀ ਤੰਗ ਕਰਨਗੇ ਜਾਂ ਖਰਾਬ ਕਰਨਗੇ ਅਸੀਂ ਲੋਕਾਂ ਨਾਲ ਖੜਾਂਗੇ ਤੇ ਅਸੀਲਾ ਤੋੜ ਕੇ ਜਾਵਾਂਗੇ